ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ AIIMS Bathinda ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਇਸ ਨੂੰ ਅਪਲਾਈ ਕਰਨ ਵਾਸਤੇ ਜੀ ਤੁਹਾਨੂੰ ਗੂਗਲ ਫਾਰਮ ਦਾ ਲਿੰਕ ਜੋ ਹੈ, ਇਸ ਦੇ ਦੁਆਰਾ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪੈਣਾ ਅਤੇ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈਗੀ ਹੈ ਜੀ 28 ਜੂਨ। ਅਤੇ ਇਸ ਦੇ ਵਿੱਚ ਜੋ ਤੁਹਾਡਾ ਡਾਇਰੈਕਟ ਜੋ ਤੁਹਾਡਾ ਵਾਕ ਇਨ ਇੰਟਰਵਿਊ ਹੈ ਜੀ, ਵਾਕ ਇਨ ਇੰਟਰਵਿਊ ਹੈਗਾ 1 ਤਰੀਕ ਨੂੰ ਸਵੇਰੇ 11 ਵਜੇ। ਇਸ ਬਾਰੇ ਬਾਕੀ ਅੱਗੇ ਵੀਡੀਓ 'ਚ ਆਪਾਂ ਡਿਟੇਲ ਨਾਲ ਗੱਲ ਕਰਾਂਗੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਚਲੋ ਫਿਰ ਹੁਣ ਆਪਾਂ ਵੀਡੀਓ ਨੂੰ ਅੱਗੇ ਡਿਟੇਲ 'ਚ ਦੱਸੀਏ ਜੀ। ਇਹ ਜੋ ਜੌਬ ਨੋਟੀਫਿਕੇਸ਼ਨ ਹੈ ਜੀ, ਕੰਟਰੈਕਟ ਬੇਸ ਤੇ ਤੁਹਾਡੇ ਇਹਦੇ ਵਿੱਚ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਜਿਸ ਦੇ ਵਿੱਚ ਕਿ ਟੈਕਨੀਸ਼ੀਅਨ ਰੇਡੀਓਥੈਰੇਪੀ ਗ੍ਰੇਡ 2 ਦੀਆਂ ਵੈਕੈਂਸੀਆਂ, ਪੰਜ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਜਿਹਦੇ ਵਿੱਚ ਕਿ ਜਨਰਲ ਦੀਆਂ ਦੋ, OBC ਇੱਕ, SC ਦੀ ਇੱਕ ਅਤੇ EWS ਦੀ ਇੱਕ ਵੈਕੈਂਸੀ ਦੀ ਅਨਾਉਂਸਮੈਂਟ ਹੈ। ਡਾਕੂਮੈਂਟ ਵੈਰੀਫਿਕੇਸ਼ਨ 1 ਤਰੀਕ ਨੂੰ ਵਾਕ ਇਨ ਇੰਟਰਵਿਊ ਦੇ ਨਾਲ ਹੀ ਤੁਹਾਡਾ ਇਸ ਵਿੱਚ ਰਹਿਣ ਵਾਲਾ ਹੈ ਅਤੇ ਅਪਲਾਈ ਕਰਨ ਵਾਸਤੇ 28 ਜੂਨ ਜੋ ਹੈ, ਇਸ ਦੇ ਵਿੱਚ ਲਾਸਟ ਡੇਟ ਅਪਲਾਈ ਕਰਨ ਦੀ ਰੱਖੀ ਗਈ ਹੈ ਜੀ। ਇਸ ਨੂੰ ਅਪਲਾਈ ਕਿਵੇਂ ਕਰਨਾ ਜੀ ਤੁਸੀਂ, ਤੁਹਾਨੂੰ ਮੈਂ ਦੱਸ ਦਿੰਦਾ। ਇਹ ਇੱਕ ਗੂਗਲ ਫਾਰਮ ਹੈ। ਤੁਸੀਂ ਪਹਿਲਾਂ ਜੋ ਅਪਲਾਈ ਕਰਨਾ ਚਾਹੁੰਦੇ, ਇਸ ਦਾ ਇੱਕ ਸਕਰੀਨਸ਼ਾਟ ਲੈ ਲੈਣਾ ਤੁਸੀਂ ਅਤੇ ਗੂਗਲ ਲੈਂਸ ਦੇ ਵਿੱਚ ਇਸ ਨੂੰ ਕਾਪੀ ਕਰ ਲਿਓ ਜੀ ਆਪਣਾ। ਕਾਪੀ ਕਰਕੇ ਇਸ ਨੂੰ ਬਾਅਦ 'ਚ ਗੂਗਲ ਦੇ ਕ੍ਰੋਮ ਦੇ ਵਿੱਚ ਚਲਾ ਕੇ ਤੁਸੀਂ ਗੂਗਲ ਫਾਰਮ ਓਪਨ ਕਰ ਸਕਦੇ ਹੋ, ਠੀਕ ਹੈ। ਉੱਥੇ ਦੁਬਾਰਾ ਜਾ ਕੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭਰਨ ਤੋਂ ਬਾਅਦ 'ਚ ਇਸ ਨੂੰ ਭੇਜ ਦੇਣਾ ਅਤੇ ਇਸ ਦੀ ਜੋ ਇੱਕ ਐਪਲੀਕੇਸ਼ਨ ਫੋਰਮ ਤੁਸੀਂ ਬਣਾਓਗੇ, ਲਾਸਟ ਦੇ ਵਿੱਚ ਇਸ ਦਾ ਇੱਕ ਪ੍ਰਿੰਟ ਆਊਟ ਕੱਢ ਲੈਣਾ ਗੂਗਲ ਫਾਰਮ ਦਾ ਅਤੇ ਇੱਕ ਜੋ ਇਸ ਦੇ ਨਾਲ ਜੋ ਫੀਸ ਆ, ਉਸ ਨੂੰ ਡਿਪੋਜ਼ਿਟ ਕਰਨ ਤੋਂ ਬਾਅਦ 'ਚ ਨਾਲ ਆਪਣੇ ਓਰੀਜਨਲ ਡਾਕੂਮੈਂਟ ਲੈ ਕੇ 1 ਤਰੀਕ ਨੂੰ ਤੁਸੀਂ ਪਹੁੰਚ ਜਾਣਾ ਜੀ। ਇਸ ਦੇ ਵਿੱਚ ਜੋ ਤੁਹਾਡੀ ਕੁਆਲੀਫਿਕੇਸ਼ਨ ਰਹਿਣ ਵਾਲੀ ਜੀ, ਟੈਕਨੀਸ਼ੀਅਨ ਵਾਸਤੇ BSc ਆਨਰੀ ਹੋਣੀ ਚਾਹੀਦੀ, 3 ਸਾਲ ਦਾ ਕੋਰਸ ਰੇਡੀਓਗ੍ਰਾਫੀ ਜਾਂ ਰੇਡੀਓਥੈਰੇਪੀ ਦੇ ਵਿੱਚ ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਰੇਡੀਓਲੋਜੀ ਦੇ ਵਿੱਚ ਅਤੇ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਏਜ ਲਿਮਟ ਹੈਗੀ ਹੈ 21 ਤੋਂ 35 ਸਾਲ ਦੀ ਜੋ ਹੈ ਤੁਹਾਡੀ ਇਸ ਵਿੱਚ ਏਜ ਲਿਮਟ ਰਹਿਣ ਵਾਲੀ ਹੈ। ਅਤੇ ਜਿਹੜਾ ਤੁਹਾਡਾ ਇੰਟਰਵਿਊ ਦਾ ਟਾਈਮ, ਡੇਟ, ਵੈਨਿਊ ਹੈ ਜੀ, ਉਹ ਹੈਗਾ ਜੀ Recruitment Cell, ground floor, Administration Block, Medical College Building, AIIMS Bathinda, ਠੀਕ ਹੈ। ਉੱਥੇ ਤੁਸੀਂ ਆਪਣਾ ਰੈਜ਼ੀਡੈਂਸ ਪ੍ਰੂਫ ਲੈ ਕੇ ਆਉਣਾ, ਏਜ ਪ੍ਰੂਫ, ਕੁਆਲੀਫਿਕੇਸ਼ਨ, ਜੇ ਤੁਸੀਂ ਜੋਬ ਕਰ ਰਹੇ ਹੋ ਤਾਂ NOC, age relaxation document, experience ਤੁਹਾਡੇ ਕੋਲ ਹੈਗਾ, ਕਾਸਟ, ਐਪਲੀਕੇਸ਼ਨ ਫੀ ਜਿਹੜੀ ਤੁਸੀਂ ਭਰੀ ਹੈ NEFT form ਦੁਆਰਾ ਉਹ, ਅਤੇ ਹੋਰ ਜੋ ਵੀ ਡਾਕੂਮੈਂਟ ਤੁਹਾਡੇ ਕੋਲ ਹੈਗੇ ਆ, ਉਹ ਲੈ ਕੇ ਪਹੁੰਚ ਜਾਣਾ। ਐਪਲੀਕੇਸ਼ਨ ਫੀਸ ਇਸ ਵਿੱਚ ਜਨਰਲ, OBC, EWS ਦੀ ਜੀ 1180 ਰੁਪਏ ਰਹਿਣ ਵਾਲੀ ਹੈ, SC ਦੀ 590, PW candidates ਦੀ ਕੋਈ ਵੀ ਫੀਸ ਨਹੀਂ ਰਹਿਣ ਵਾਲੀ। ਪੇਮੈਂਟ ਦਾ ਲਿੰਕ ਤੁਸੀਂ SBI collect ਦੇ ਵਿੱਚ ਕਾਰਪੋਰੇਸ਼ਨ ID 2322756 ਲਗਾ ਕੇ ਉਸ ਦੇ ਵਿੱਚ ਐਪਲੀਕੇਸ਼ਨ ਫੀਸ ਆਨਲਾਈਨ SBI collect ਦੇ ਵਿੱਚ ਜਾ ਕੇ ਤੁਸੀਂ ਭਰ ਸਕਦੇ ਹੋ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।